ਬੱਚਾ australia ਜਾਣਾ ਚਾਹੁੰਦਾ ਹੈ, ਬੈਂਡ ਵੀ ਆ ਜਾਂਦੇ ਆ, ਪੈਸੇ ਵੀ ਹੁੰਦੇ ਆ, ਪਰ ਫੰਡਸ ਨਹੀਂ ਹੈਗੇ ਔਰ ਫੰਡਸ ਸ਼ੋਅ ਨਹੀਂ ਕਰ ਪਾਉਂਦੇ, ਯਾਨੀ ਕਿ ਜੀਟੀ ਦਾ ਕ੍ਰਾਈਟੀਰੀਆ ਜਿਹੜਾ ਮੀਟ ਨਹੀਂ ਕਰ ਪਾਉਂਦੇ, ਉਸ 'ਚ ਹੀ ਫੇਲ ਹੋ ਜਾਂਦੇ ਆ, ਐਕਸੈਪਟ ਨਹੀਂ ਕਰਦੀ ਯੂਨੀਵਰਸਿਟੀ, ਐਡਮਿਸ਼ਨ ਨਹੀਂ ਦਿੰਦੀ। ਉਹ ਕਿਸ ਤਰ੍ਹਾਂ ਨਾਲ ਕੀਤਾ ਜਾਵੇ?
ਦੇਖੋ ਪ੍ਰਵਿੰਦਰ ਜੀ, ਤੁਹਾਡਾ ਕੁਐਸਚਨ ਇਹ ਬਹੁਤ ਵਧੀਆ। ਇਹ ਜਦੋਂ ਜੀਟੀ ਰਿਜੈਕਟ ਹੁੰਦੀ ਹੈ, ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਸੱਚਾਈ ਦੱਸ ਦਿੰਦਾ, ਰਿਜੈਕਟ ਕਿਉਂ ਹੁੰਦੀ ਹੈ। ਜਦੋਂ ਤੁਸੀਂ ਪੈਕੇਜ ਕਰਦੇ ਹੋ, ਉਦੋਂ ਤੁਹਾਡੇ ਪ੍ਰੋਪਰ ਫੰਡ ਨਹੀਂ ਕਰਦਾ ਕੋਈ ਵੀ ਇਮੀਗ੍ਰੇਸ਼ਨ ਵਾਲਾ। ਅੱਜ ਦਾ ਜਿਹੜਾ ਟਾਈਮ ਹੈ, ਜਦੋਂ ਮਾਂ ਤੋਂ ਬੱਚਾ ਦੁੱਧ ਮੰਗਦਾ ਨਾ, ਉਦੋਂ ਪਿਲਾਉਂਦੀ ਆ ਉਹ ਜਿਹੜਾ ਨਵਾਂ ਜੰਮਿਆ ਹੁੰਦਾ ਹੈ ਨਾ। ਇਹ ਦੁਨੀਆਦਾਰੀ ਹੈ, ਅਸੀਂ ਤੀਜੇ ਬੰਦੇ ਲਈ ਕਿਉਂ ਪੈਸੇ ਲਾਵਾਂਗੇ? ਇਸ ਕਰਕੇ ਤੁਸੀਂ ਪੈਕੇਜ ਤੋਂ ਬਚਿਆ ਕਰੋ ਜਿਹੜੇ ਯੂਨੀਵਰਸਿਟੀ 'ਚ ਪੈਕੇਜ ਕਰਦੇ ਆ। ਜਦੋਂ ਦੇਖੋ ਯੂਨੀਵਰਸਿਟੀ ਦੇ ਹੁਣ ਫੰਡ ਚੌਂਤੀ ਲੱਖ ਰੁਪਇਆ ਸ਼ੋਅ ਕਰਨਾ, ਕੌਣ ਕਰ ਦੇਗਾ ਚੌਂਤੀ ਲੱਖ ਰੁਪਇਆ? ਠੀਕ ਹੈ ਜੀ। ਇਸ ਕਰਕੇ ਤੁਸੀਂ ਪ੍ਰੋਪਰ ਵੇ ਨਾਲ ਆਪਣਾ ਲੋਨ ਕਰਾਓ, ਐਫ ਡੀ ਕਰਾਓ, ਕੀ ਕਹਿੰਦੇ ਆ, ਸੇਵਿੰਗ 'ਚ ਰੱਖੋ, ਨਵੇਂ ਫੰਡ ਚੱਲ ਜਾਂਦੇ ਆ, ਕੋਈ ਪੁਰਾਣੇ ਕਰਨ ਦੀ ਲੋੜ ਨਹੀਂ। ਪਰ ਸੋਰਸ ਆਫ ਇਨਕਮ ਤੁਹਾਨੂੰ ਲਾਉਣਾ ਪੈਂਦਾ। ਤੁਸੀਂ ਲਿਮਟ ਬਣਵਾ ਲਓ, ਐਜੂਕੇਸ਼ਨ ਲੋਨ ਕਰਾਓ, ਪਰਸਨਲ ਲੋਨ ਕਰਾਓ, ਪ੍ਰਾਪਰਟੀ ਤੇ ਲੋਨ ਕਰਾਓ, ਜਿਹੜਾ ਲੋਨ ਤੁਸੀਂ ਕਰਵਾ ਸਕਦੇ ਹੋ ਉਹ ਲੋਨ ਕਰਵਾ ਕੇ ਤੁਸੀਂ ਫੰਡ ਸ਼ੋਅ ਕਰੋ। ਠੀਕ ਹੈ ਜੀ, ਪ੍ਰੋਪਰ ਵੇ ਨਾਲ। ਜੇ ਤੁਸੀਂ ਕਿਸੇ ਤੋਂ ਕਰਾਉਣੇ ਆ ਸ਼ੋਅ, ਬਾਹਰੋਂ ਕਰਾ ਲਓ, ਅੱਜ ਕੱਲ੍ਹ ਵਿਆਜ ਤੇ ਪੈਸੇ ਮਿਲ ਜਾਂਦੇ ਆ। ਇਸ ਕਰਕੇ ਪਰ ਪੈਸੇ ਆ ਜਿਹੜੇ ਉਹ ਪ੍ਰੋਪਰ ਹੋਣੇ ਚਾਹੀਦੇ ਆ ਅਕਾਊਂਟ ਦੇ ਵਿੱਚ, ਜੇ ਤੁਸੀਂ australia ਦਾ ਵੀਜ਼ਾ ਹਾਸਲ ਕਰਨਾ। ਜਦੋਂ ਫੰਡ ਪਏ ਹੁੰਦੇ ਆ, ਜੀਟੀ ਆਟੋਮੈਟਿਕਲੀ ਕਲੀਅਰ ਹੋ ਜਾਂਦਾ। ਸਾਡੇ ਅੱਜ ਤੱਕ ਕਿਸੇ ਵੀ ਕਲਾਇੰਟ ਨੂੰ ਜੀਟੀ ਕਰਕੇ ਮੈਨੂੰ ਲੱਗਦਾ ਪ੍ਰੋਬਲਮ ਨਹੀਂ ਆਈ। ਸੋ ਜੇ ਤੁਸੀਂ australia ਜਾਣਾ ਹੈ, ਤੁਹਾਡੇ ਕੋਲ ਵਧੀਆ, ਸਭ ਤੋਂ ਵਧੀਆ ਆਪਸ਼ਨ ਹੈ ਜੱਪ ਸਟੱਡੀ।
ਹੂੰ ਤੇ ਕਿਹੜਾ ਇਨਟੇਕ ਇਸ ਟਾਈਮ ਅਵੇਲੇਬਲ ਹੈ ਨੈਕਸਟ?
ਇਨਟੇਕ ਦੇਖੋ ਜੀ, ਨਵੰਬਰ ਵੀ ਮਿਲ ਜੇਗਾ, ਅੱਗੇ ਜਨਵਰੀ ਜਾਂ ਫਰਵਰੀ ਮਿਲੇਗਾ।
ਹੂੰ ਹੂੰ ਬਿਲਕੁਲ।
ਵੈਸੇ australia ਦੇ ਵਿੱਚ ਮੈਂ ਦੱਸਦਾ ਵੀ ਜਿਹੜੇ ਕਾਲਜ ਸਾਡੇ ਕੋਲ ਨੇ ਟੌਪ ਲੈਵਲ ਦੇ, ਉਹਨਾਂ 'ਚ ਹਰ ਮਹੀਨੇ ਇਨਟੇਕ ਮਿਲ ਜਾਂਦਾ ਵੈਸੇ।
ਹੂੰ ਹੂੰ ਬਿਲਕੁਲ। ਜਿਹੜੇ ਵੀ ਬੱਚੇ australia ਜਾਣਾ ਚਾਹੁੰਦੇ ਨੇ, ਸਕਰੀਨ ਦੇ ਉੱਤੇ ਨੰਬਰ ਫਲੈਸ਼ ਕਰ ਰਹੇ ਹਾਂ, ਤੁਸੀਂ ਇਸ ਤੇ ਕਾਲ ਕਰ ਸਕਦੇ ਹੋ। ਵਾਲੀਆ ਸਰ ਨੂੰ ਮਿਲਣਾ, ਫੇਜ਼ ਸੱਤ ਮੋਹਾਲੀ ਆ ਕੇ ਮਿਲ ਸਕਦੇ ਹੋ, ਨਹੀਂ ਇਸ ਤੋਂ ਇਲਾਵਾ ਖੰਨਾ, ਰਾਏਕੋਟ, ਜਲੰਧਰ, ਲੁਧਿਆਣਾ ਦੇ ਵਿੱਚ ਵੀ ਜੱਪ ਸਟੱਡੀ ਦੇ ਆਫਿਸ ਨੇ। ਕਿਸੇ ਵੀ ਨੇੜਲੇ ਆਫਿਸ ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ, ਕਿਵੇਂ ਜਾਇਆ ਜਾ ਸਕਦਾ ਹੈ। ਸਟੱਡੀ ਗੈਪ ਹੈ, ਕੋਈ ਪ੍ਰੋਬਲਮ ਨਹੀਂ। ਫੰਡਸ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਵੀ ਕੋਈ ਪ੍ਰੋਬਲਮ ਨਹੀਂ। ਮੈਂ ਭਾਜੀ, ਸਟੱਡੀ ਗੈਪ ਜਿਹੜਾ ਕਿੰਨਾ ਕੁ ਚੱਲ ਜਾਂਦਾ ਹੈ, ਕਿੰਨਾ ਕੁ ਜਸਟੀਫਿਕੇਸ਼ਨ ਕਿਵੇਂ ਹੋਣੀ ਚਾਹੀਦੀ ਹੈ?
ਦੇਖੋ ਜੀ, ਅਸੀਂ ਦੋ ਸਾਲ ਤੋਂ ਲੈ ਕੇ, ਸਾਲ ਤੋਂ ਲੈ ਕੇ ਚੌਦਾਂ ਸਾਲ ਦੇ ਗੈਪ ਦੇ ਨਾਲ ਵੀਜ਼ਾ ਲਿੱਤਾ। ਹੁਣ ਅਸੀਂ ਪਿੱਛੇ ਜੇ ਵੀ ਦੋ ਹਜ਼ਾਰ ਚੌਦਾਂ ਪਾਸ ਆਊਟ ਸੀ ਕੁੜੀ। ਇੱਕ ਗੱਲ ਇਹ ਮੈਂ ਹੋਰ ਦੱਸ ਦਿੰਦਾ ਤੁਹਾਨੂੰ, ਕੁਐਸਚਨ ਆਇਆ ਵੀ ਤੁਹਾਡੀ ਸੈਲਰੀ ਕੈਸ਼ ਆਉਂਦੀ ਹੈ ਕਿ ਅਕਾਊਂਟ 'ਚ ਆਉਂਦੀ ਹੈ, ਇਹ ਵੀ ਮਾਇਨੇ ਨਹੀਂ ਰੱਖਦੀ। ਤੁਹਾਡੀ ਸੈਲਰੀ ਜੇ ਕੈਸ਼ ਆਉਂਦੀ ਹੈ ਤਾਂ ਤੁਸੀਂ ਉਹਦੇ ਵੋਚਰ ਲਾ ਸਕਦੇ ਹੋ ਵੀ ਮੈਂ ਇਸ ਕੰਪਨੀ ਤੋਂ ਇੰਨੇ ਪੈਸੇ ਲੈ ਰਹੀ ਹਾਂ ਜੀ। ਇੱਕ ਦੇਖੋ, ਦੋ ਤਿੰਨ ਕਾਗਜ਼ ਚਾਹੀਦੇ ਹੁੰਦੇ ਜਦੋਂ ਤੁਸੀਂ ਕਿਤੇ ਨੌਕਰੀ ਕਰਦੇ ਹੋ। ਜਿਹੜਾ ਸਾਡੇ ਥਰੂ ਅਪਲਾਈ ਕਰਦਾ ਸੀ, ਉਹਨੂੰ ਦੱਸ ਦਈਏ ਵੀ ਆਹ ਕਾਗਜ਼ ਸਾਨੂੰ ਦੇ ਦਿਓ ਤੇ ਤੁਹਾਡਾ ਅਸੀਂ ਵੀਜ਼ਾ ਲਗਵਾ ਦਾਂਗੇ।
ਹੂੰ ਬਿਲਕੁਲ, ਜੇਕਰ ਤੁਹਾਡੇ ਕੋਲ ਸਹੀ ਡਾਕੂਮੈਂਟਸ ਹੈਗੇ ਆ ਤਾਂ ਤੁਸੀਂ Australia ਦਾ study visa ਲੈ ਸਕਦੇ ਹੋ, ਗੈਪ ਦੀ ਕੋਈ ਪ੍ਰੋਬਲਮ ਨਹੀਂ ਹੈ। ਬਹੁਤ ਹੀ ਸਟੂਡੈਂਟਸ ਜਿਹੜੇ ਵੀਜ਼ਾ ਲੈ ਕੇ ਜਬ ਸਟੱਡੀ ਤੋਂ ਵਿਦੇਸ਼ ਜਾ ਚੁੱਕੇ ਆ। ਅਸੀਂ ਇੱਕ ਸਟੂਡੈਂਟ ਨੂੰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਨਾਲ ਜੁੜੇ ਉਹ ਲਾਈਨ ਦੇ ਉੱਤੇ, ਜਿਸ ਦਾ ਰੀਸੈਂਟ ਵੀਜ਼ਾ ਆਇਆ, ਉਸ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦੇ ਨਾਲ ਰਿਹਾ। ਤੇ ਲੱਗ ਰਹੀ ਹੈ ਭਾਜੀ ਕਾਲ ਉਹਨਾਂ ਨੂੰ?
ਹਾਂਜੀ, ਇੱਕ ਤਾਂ ਚੱਕ ਨਹੀਂ ਰਹੀ।
ਤੇ ਉਹ ਬੱਚੇ ਨੇ ਜਿਨ੍ਹਾਂ ਦਾ ਵੀਜ਼ਾ ਆਇਆ, ਵੈਸੇ ਪ੍ਰੋਫਾਈਲ ਇਹਨਾਂ ਦੀ ਕੀ ਸੀ ਭਾਜੀ?
ਇਸ ਟਾਈਮ ਪ੍ਰੋਫਾਈਲ ਇਹਨਾਂ ਦੇ ਇੱਕ ਦੇ ਛੇ ਬੈਂਡ ਸੀ ਜੀ, ਇੱਕ ਦੇ ਸਾਢੇ ਛੇ ਬੈਂਡ ਸੀਗੇ। ਸੋ ਇਸ ਟਾਈਮ ਉੱਥੇ ਹੁਣ ਇੰਡੀਆ 'ਚ ਜਿਵੇਂ ਪੰਜ ਵੱਜਣ ਲੱਗਿਆ, ਉੱਥੇ ਨੌ ਦਸ ਵੱਜ ਗਏ। ਬੱਚੇ ਥੱਕ ਜਾਂਦੇ, ਕੰਮ ਕੁੰਮ ਕਰਦੇ ਆ, ਉਹ ਆਪਣੀ ਰੋਟੀ ਬਣਾਉਂਦੇ ਆ, ਫਿਰ ਸੌਂ ਸੂ ਜਾਂਦੇ ਆ। ਕਿਉਂਕਿ ਮੈਂ ਜਦੋਂ Australia ਗਿਆ ਸੀ, ਮੈਂ ਦੇਖਿਆ ਹੀ ਆਮ, ਚਲੋ ਆਪਾਂ ਜਾਂਦੇ ਹਾਂ ਜਦੋਂ ਵੀ ਕੋਈ ਵੀ ਹੈ, ਚਾਹੇ ਤੁਹਾਡਾ ਰਿਸ਼ਤੇਦਾਰ ਹੀ ਹੈ, ਉਹ ਵੀ ਸਵੇਰੇ ਪੰਜ ਵਜੇ ਉੱਠ ਖੜ੍ਹਦਾ, ਕਿਉਂਕਿ ਉੱਥੇ ਜਦੋਂ ਤੁਸੀਂ ਕੰਮ 'ਤੇ ਚਲੇ ਜਾਂਦੇ ਹੋ, ਫੋਨ ਨਹੀਂ ਤੁਸੀਂ ਯੂਜ਼ ਕਰ ਸਕਦੇ। ਠੀਕ ਹੈ ਜੀ, ਬਾਕੀ ਡਿਪੈਂਡ ਕਰਦਾ ਵੀ ਤੁਸੀਂ ਆਪਣਾ ਬਿਜ਼ਨਸ ਕਰਦੇ ਹੋ, ਕੀ ਕਰਦੇ ਹੋ। ਪਰ ਜਿਹੜੇ ਬੱਚੇ ਅਸੀਂ ਉੱਥੇ ਭੇਜੇ ਆ, ਬਹੁਤ ਵਧੀਆ ਕਾਲਜਾਂ 'ਚ ਗਏ ਨੇ। ਜਿਹੜੇ ਲੋਕ ਕਹਿੰਦੇ ਸੀ ਇਹ ਕਾਲਜ ਦਾ ਵੀਜ਼ਾ ਨਹੀਂ ਲੱਗਦਾ, ਉਸੇ ਕਾਲਜਾਂ ਦੇ ਅਸੀਂ ਇਹਨਾਂ ਨੂੰ ਵੀਜ਼ੇ ਲੈ ਕੇ ਦਿੱਤੇ ਨੇ, ਕੰਮ 'ਤੇ ਪ੍ਰੋਪਰ ਲੱਗੇ ਹੋਏ ਨੇ। ਦੇਖੋ, Australia ਦੀ ਮੈਂ ਇੱਕ ਗੱਲ ਦੱਸ ਦਿੰਦਾ ਵੀ Australia ਉਹ ਕੰਟਰੀ ਹੈ ਜਿੱਥੇ ਬੱਚਾ ਜਦੋਂ ਇੱਕ ਵਾਰੀ ਚਲੇ ਗਿਆ, ਉਹਨੂੰ ਕਰੋੜਪਤੀ ਹੋਣ ਤੋਂ ਬਾਬਾ ਨਾਨਕ ਨਾ ਰੋਕੇ, ਪਰਮਾਤਮਾ ਨਾ ਰੋਕੇ, ਬੰਦਾ ਨਹੀਂ ਕੋਈ ਰੋਕ ਸਕਦਾ। ਬਹੁਤ ਜ਼ਿਆਦਾ ਪੈਸਾ ਹੈ, ਬਾਈ ਤੇਈ ਡਾਲਰ ਤੋਂ ਸ਼ੁਰੂ ਹੁੰਦਾ। ਤੁਸੀਂ ਦੇਖ ਲਓ ਵੀ ਜੇ ਇੱਕ ਬੱਚਾ ਇੱਕ ਘੰ ਇੱਕ ਦਿਨ 'ਚ ਅੱਠ ਘੰਟੇ ਕੰਮ ਵੀ ਕਰ ਲਵੇ, ਹਫਤੇ ਦੇ ਵਿੱਚ ਤੁਸੀਂ ਦੇਖ ਲਓ। ਸੋ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਗਰੀਬੀ ਚੱਕੀ ਜਾਂਦੀ ਹੈ ਨਾ, ਗਰੀਬੀ ਚੱਕੀ ਜਾਂਦੀ ਹੈ, ਅਮੀਰੀ ਆ ਜਾਂਦੀ ਹੈ ਬੰਦੇ ਤੇ। Australia 'ਚ ਇੰਨਾ ਪੈਸਾ ਹੈ। ਦੂਜੀ ਗੱਲ ਇਹ ਹੈ ਵੀ ਬੱਚਾ ਜਦੋਂ ਉੱਥੇ ਪਹੁੰਚ ਜਾਂਦਾ, ਉਹਨੂੰ ਫੀਲ ਨਹੀਂ ਹੁੰਦਾ, ਕਿਉਂਕਿ ਉਹ ਪੈਸਾ ਹੀ ਇੰਨਾ ਕਮਾਉਂਦਾ, ਉਹਦੀ ਮਿਹਨਤ ਦਾ ਮੁੱਲ ਇੰਨਾ ਪੈਂਦਾ, ਉਹਨੂੰ ਵਧੀਆ ਹੀ ਫੀਲ ਹੁੰਦਾ।